ਮਿਹਰਾਂ ਦਿਆ ਸਾਈਆਂ, ਮੈਂ ਪਾਪੀ ਤੂੰ ਬਖਸ਼ਣਹਾਰ, ਮੈਂ ਪਾਪੀ ਤੂੰ ਬਖਸ਼ਣਹਾਰ, ਮੈਂ ਪਾਪੀ ਤੂੰ ਬਖਸ਼ਣਹਾਰ। ਹੋ ਹੋ।
ਵਾਹਿਗੁਰੂ ਜੀ। ਤੇਰੇ ਕਵਨ ਕਵਨ ਗੁਣ ਕਹਿ ਕੇ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਕਉ, ਤੂੰ ਠਾਕੁਰ ਊਚ ਭਗਵਾਨਾ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹ ਨਿਹਚਲ ਚੌਰ ਛੱਤ। ਜੁਗੋ ਜੁਗ ਅਟਲ ਸਰਵਰੇ ਕਾਇਨਾਤ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਾਕ ਪਵਿੱਤਰ ਹਜ਼ੂਰੀ ਦੇ ਅੰਦਰ ਸ਼ਾਮਾਂ ਦੇ ਦੀਵਾਨ ਵਿੱਚ ਜਿੰਨੀਆਂ ਕੁ ਰੂਹਾਂ ਨੇ ਜੁੜਨਾ ਕੀਤਾ, ਆਓ ਸਭ ਤੋਂ ਪਹਿਲਾਂ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਲਾਉਂਦੇ ਹੋਏ ਹਾਜ਼ਰੀ ਸਰਬੱਤ ਸੰਗਤ ਫਤਿਹ ਦੀ ਸਾਂਝ ਪਾਓ। ਗੱਜ ਵੱਜ ਕੇ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੇ ਪਾਵਨ ਚਰਨਾਂ ਵਿੱਚ ਜੁੜਨਾ ਕੀਤਾ। ਇਤਿਹਾਸ ਜਿੱਥੇ ਸਿੱਖ ਕੌਮ ਦਾ ਇਤਿਹਾਸ ਬੜੀ ਵਿਲੱਖਣਤਾ ਵਾਲਾ ਹੈ, ਔਰ ਅੱਜ ਦਾ ਦਿਨ ਜਿੱਥੇ ਕੌਮ ਦੇ ਮਹਾਨ ਬਹਾਦਰ ਯੋਧਿਆਂ ਨੇ ਸਮੇਂ-ਸਮੇਂ ਤੇ ਹੱਕ ਤੇ ਸੱਚ ਦੀ ਆਵਾਜ਼ ਉਠਾਉਂਦੇ ਆ, ਜ਼ਬਰ ਤੇ ਜ਼ੁਲਮ ਦੇ ਨਾਲ ਟਕਰਾਉਂਦੇ ਰਹੇ, ਔਰ ਅੱਜ ਦਾ ਦਿਨ ਇਤਿਹਾਸ ਦੇ ਅੰਦਰ ਛੋਟੇ ਘੱਲੂਘਾਰੇ ਦੇ ਨਾਂ ਦੇ ਨਾਲ ਸਮਰਪਿਤ ਹੈ। ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਕੌਮ ਦੇ ਅੰਦਰ ਤਿੰਨ ਘੱਲੂਘਾਰੇ ਵਰਤੇ ਨੇ। ਛੋਟਾ ਘੱਲੂਘਾਰਾ ਸੰਨ ਸਤਾਰਾਂ ਸੌ ਛਿਆਲੀ ਵਿੱਚ ਵਾਪਰਦਾ, ਵੱਡਾ ਘੱਲੂਘਾਰਾ ਸੰਨ ਸਤਾਰਾਂ ਸੌ ਬਾਹਠ ਵਿੱਚ ਵਾਪਰਦਾ। ਇੱਕ ਘੱਲੂਘਾਰਾ ਉਹ ਵਾਪਰਿਆ ਜਦੋਂ ਸੰਨ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਵਾਪਰਿਆ, ਇਹਨੂੰ ਵੀ ਘੱਲੂਘਾਰੇ ਦਾ ਨਾਂ ਦਿੱਤਾ ਹੈ ਕੌਮ ਨੇ। ਤਿੰਨ ਘੱਲੂਘਾਰੇ ਵਾਪਰਦੇ ਨੇ। ਘੱਲੂਘਾਰਾ ਕਿਹਾ ਕਿਸ ਨੂੰ ਜਾਂਦਾ? ਪਿਛਲੇ ਦੀਵਾਨ ਵਿੱਚ ਮੈਂ ਖੋਲ ਕੇ ਵੈਸੇ ਜ਼ਿਕਰ ਕਰ ਚੁੱਕਿਆ। ਸਮਾਂ ਤਕਰੀਬਨ ਬਚਦਾ ਤੇਈ ਕੁ ਮਿੰਟ ਦਾ। ਇਹਦੇ ਵਿੱਚ ਬਹੁਤੇ ਇਤਿਹਾਸ ਦੇ ਡੂੰਘਾਈ ਦੇ ਨੁਕਤੇ ਨਹੀਂ ਮੈਂ ਜ਼ਿਕਰ ਕਰ ਸਕਦਾ, ਸਮੇਂ ਦੀ ਪਾਬੰਦੀ ਹੈ। ਔਰ ਇਤਿਹਾਸ ਵਿੱਚ ਜ਼ਿਕਰ ਆਉਂਦਾ ਘੱਲੂਘਾਰਾ ਕਿਹਾ ਜਾਂਦਾ ਬਰਬਾਦੀ ਨੂੰ। ਜਦੋਂ ਕਿਸੇ ਨੂੰ ਬਰਬਾਦ ਕਰਨ ਦਾ ਤਹੱਈਆ ਕਰ ਲਿਆ ਜਾਂਦਾ ਕਿ ਕੌਮ ਨੂੰ ਜੜੋਂ ਖਤਮ ਕਰ ਦੇਣਾ, ਬਰਬਾਦ ਕਰ ਦੇਣਾ, ਉਹਨੂੰ ਕਿਹਾ ਜਾਂਦਾ ਘੱਲੂਘਾਰਾ।
ਔਰ ਜਿਹੜਾ ਛੋਟੋ ਛੋਟਾ ਘੱਲੂਘਾਰਾ ਵਾਪਰਦਾ, ਕਿਉਂ ਵਾਪਰਦਾ, ਇਹ ਸਾਰਾ ਵਜੂਦ ਪਿਛਲੇ ਦੀਵਾਨ ਵਿੱਚ ਮੈਂ ਜ਼ਿਕਰ ਕੀਤਾ ਸੀ। ਅਸਲ ਵਿੱਚ ਸਿੱਖ ਕੌਮ ਦੇ ਨਾਲ ਵੈਰ ਕਮਾਉਣ ਵਾਲੇ, ਦਗਾ ਕਮਾਉਣ ਵਾਲਿਆਂ ਦੀਆਂ ਵੀ ਲਾਈਨਾਂ ਲੱਗੀਆਂ ਨੇ, ਪਰ ਜਿਨ੍ਹਾਂ ਨੇ ਤੋਂ ਕੌਮ ਦੇ ਲਈ ਸਮਰਪਿਤ ਹੋ ਕੇ ਆਪਣੇ ਕਤਰਾ ਕਤਰਾ ਲਹੂ ਦਾ ਵਹਾ ਦਿੱਤਾ, ਸ਼ਹਾਦਤਾਂ ਦੇ ਜਾਮ ਪੀਤੇ, ਉਹਨਾਂ ਦੀਆਂ ਵੀ ਕਤਾਰਾਂ ਲੱਗੀਆਂ ਪਈਆਂ ਨੇ। ਜਸਪਤ ਰਾਏ ਤੇ ਲਖਪਤ ਰਾਏ ਦੋ ਹੋਏ ਨੇ। ਲਾਹੌਰ ਦੇ ਅੰਦਰ ਜ਼ਕਰੀਆ ਖਾਨ ਦੇ ਦਰਬਾਰ ਵਿੱਚੋਂ ਇਹਦੇ ਪਿਓ ਅਬਦੁਲ ਸਮੁਦ ਖਾਨ ਲਾਹੌਰ ਦਾ ਉਸ ਵਕਤ ਗਵਰਨਰ ਸੀ, ਉਹਦੇ ਦਰਬਾਰ ਵਿੱਚੋਂ ਇਹਨਾਂ ਨੂੰ ਮਾਣ ਸਨਮਾਨ ਮਿਲਿਆ ਹੈ। ਜਸਪਤ ਰਾਏ ਤੇ ਲਖਪਤ ਰਾਏ, ਨਾਂ ਚੇਤਾ ਰੱਖਣੇ ਪੈਣਗੇ ਜਦੋਂ ਇਤਿਹਾਸ ਸਰਵਣ ਕਰਨਾ ਹੈ। ਜਸਪਤ ਰਾਏ ਤੇ ਲਖਪਤ ਰਾਏ ਕਦੇ ਘੁੰਗੜੀਆਂ ਵੇਚਦੇ ਸਨ। ਗੁਰੂ ਦੀ ਰਹਿਮਤ, ਗੁਰੂ ਦੀ ਬਖਸ਼ਿਸ਼ ਦੇ ਨਾਲ ਇਹਨਾਂ ਨੂੰ ਮਾਣ ਸਨਮਾਨ ਮਿਲਿਆ, ਪਰ ਗੁਰੂ ਦੇ ਨਾਲ, ਗੁਰੂ ਦਰਬਾਰ ਦੇ ਨਾਲ, ਗੁਰੂ ਦੀਆਂ ਰਹਿਮਤਾਂ ਨੂੰ ਭੁੱਲ ਗਏ। ਜਸਪਤ ਰਾਏ ਤੇ ਲਖਪਤ ਰਾਏ ਜਦੋਂ ਅਬਦੁਲ ਸਮੁਦ ਖਾਨ ਦੇ ਦਰਬਾਰ 'ਚ ਜਾਂਦੇ ਨੇ, ਇਹਨਾਂ ਨੂੰ ਉੱਥੇ ਮਾਣ ਸਨਮਾਨ ਮਿਲਦਾ। ਪਹਿਲਾਂ ਨੌਕਰ ਰੱਖੇ ਜਾਂਦੇ ਨੇ, ਹੌਲੀ ਹੌਲੀ ਇਹ ਉੱਥੇ ਮਾਣ ਸਨਮਾਨ ਲੈਂਦੇ ਜਾਂਦੇ ਨੇ। ਅਬਦੁਲ ਸਮੁੰਦ ਖਾਨ ਤੋਂ ਬਾਅਦ ਉਹਦਾ ਪੁੱਤ ਜ਼ਕਰੀਆ ਖਾਨ ਲਾਹੌਰ ਦੇ ਤਖਤ ਦਾ ਵਾਰਸ ਬਣਦਾ ਹੈ। ਉਹਨੇ ਸਿੱਖਾਂ ਤੇ ਜ਼ੁਲਮ ਢਾਏ। ਜ਼ਕਰੀਆ ਖਾਨ ਦੇ ਦਰਬਾਰ ਵਿੱਚ ਰਹਿੰਦਿਆਂ ਇਹਨਾਂ ਨੇ ਵੀ ਸਿੱਖਾਂ ਦੇ ਨਾਲ ਘੱਟ ਨਹੀਂ ਕੀਤੀ। ਜਸਪਤ ਰਾਏ ਤੇ ਲਖਪਤ ਰਾਏ ਨੇ, ਦੋਵੇਂ ਸਕੇ ਭਰਾ ਨੇ। ਜਸਪਤ ਰਾਏ ਦਾ ਸਿੱਖਾਂ ਨੇ ਸਿਰ ਉਦੋਂ ਵੱਢਿਆ ਜਦੋਂ ਐਮਨਾਬਾਦ ਪਾਕਿਸਤਾਨ ਵਿੱਚ ਅੱਜ ਕੱਲ ਜਿੱਥੇ ਰੋੜੀ ਸਾਹਿਬ ਗੁਰਦੁਆਰਾ, ਸਿੱਖਾਂ ਨੇ ਇਕੱਠੇ ਹੋ ਕੇ ਸਿੰਘ ਸੂਰਮਿਆਂ ਨੇ ਗੁਰਮਤ ਗੁਰਮਤਾ ਪਾਸ ਕਰ ਰਹੇ ਸਨ। ਵਿਸਾਖੀ ਦਾ ਦਿਨ ਸੀ, ਇਹ ਹਮਲਾਵਰ ਹੋਇਆ, ਟਲਿਆ ਨਾ, ਔਰ ਸਿੱਖ ਯੋਧਿਆਂ ਨੇ ਇਹਦਾ ਸਿਰ ਲਾਹ ਲਿਆ। ਜਸਪਤ ਰਾਏ ਦਾ ਜਦੋਂ ਸਿਰ ਲਾਹਿਆ ਗਿਆ, ਇਹਦਾ ਭਰਾ ਸੀ ਲਖਪਤ ਰਾਏ, ਅੱਗ ਬਰੋਲਾ ਹੋ ਉੱਠਿਆ। ਇਹ ਕਹਿੰਦਾ ਸਿੱਖਾਂ ਦਾ ਖੁਰਾ ਖੋਜ ਮਿਟਾ ਦਿਆਂਗਾ। ਲਖਪਤ ਰਾਏ ਦਾ ਪੁੱਤਰ ਸੀ ਹਰਭਜ ਰਾਏ, ਔਰ ਇਹ ਜ਼ਹੀਆ ਖਾਨ ਹੁਣ ਲਾਹੌਰ ਦਾ ਗਵਰਨਰ ਸੀ। ਉਹਦੇ ਦਰਬਾਰ ਵਿੱਚ ਸਹੁੰ ਖਾ ਕੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਵਾਸਤੇ ਤੁਰ ਪਏ। ਲਖਪਤ ਰਾਏ ਕਹਿੰਦਾ ਸੀ ਮੇਰੇ ਭਰਾ ਦੀ ਮੌਤ ਹੋਈ ਔਰ ਸਿੰਘਾਂ ਨੂੰ ਛੱਡਾਂਗਾ ਨਹੀਂ, ਖੁਰਾ ਖੋਜ ਮਿਟਾ ਦਿਆਂਗਾ। ਸਿੱਖ ਜੰਗਲਾਂ ਵਿੱਚ ਰਹਿੰਦੇ ਸਨ। ਮੈਂ ਬੇਨਤੀ ਕਰਾਂ, ਗੁਰੂ ਦੇ ਦਰਬਾਰ ਵਿੱਚ ਜਿੰਨੀ ਦੇਰ ਬੈਠਣਾ ਹੈ ਆਪਣੀਆਂ ਗੱਲਾਂ ਬੰਦ ਕਰਕੇ, ਕਿਉਂਕਿ ਜਿਹੜੀ ਦਰਬਾਰ ਦੀ ਹੈ ਉਹ ਇਕਾਗਰਤਾ ਭੰਗ ਨਾ ਹੋਵੇ। ਔਰ ਲਖਪਤ ਰਾਏ ਤਹਈਆ ਕਰਕੇ ਤੁਰਿਆ। ਇਹਦਾ ਪੁੱਤਰ ਸੀ ਹਰਭਜ ਰਾਏ, ਇਹ ਵੀ ਇਹਨੇ ਨਾਲ ਲਿਆ।
ਇੱਥੋਂ ਤੱਕ ਜਹੀਆ ਖਾਨ ਦਾ ਪੁੱਤਰ ਨਾਰ ਖਾਨ ਨਾਲ ਲਿਆ, ਭਾਰੀ ਫੌਜ ਲੈ ਕੇ ਸਿੱਖਾਂ ਨੂੰ ਲੱਭਦੇ ਤੁਰ ਪਏ। ਇਹਨਾਂ ਨੂੰ ਪਤਾ ਲੱਗਿਆ ਕਾਹਨੂਵਾਲ ਦੀ ਛੰਭ ਵਿੱਚ ਸਿੰਘਾਂ ਦੇ ਜਥੇ ਫਿਰਦੇ ਨੇ ਗੁਰਦਾਸਪੁਰ ਦੇ ਨੇੜੇ। ਇਹ ਉਸ ਵਕਤ ਇਤਿਹਾਸ ਵਿੱਚ ਲਮੇਰਾ ਜੰਗਲ ਆਉਂਦਾ ਹੈ ਔਰ ਲਖਪਤ ਰਾਏ ਨੂੰ ਖਬਰ ਮਿਲਦੀ ਹੈ ਕਿ ਸਿੱਖਾਂ ਦੇ ਜਥੇ ਉੱਥੇ ਘੁੰਮਦੇ ਨੇ। ਇਤਿਹਾਸ ਕਹਿੰਦਾ ਇਹਨੇ ਮਾਰਚ ਮਹੀਨੇ ਦੇ ਵਿੱਚ ਮਾਰਚ ਮਹੀਨੇ ਵਿੱਚ ਮਾਰਚ ਮਹੀਨੇ ਵਿੱਚ ਹੀ ਕਾਹਨੂਵਾਲ ਦੀ ਛੰਭ ਨੂੰ ਘੇਰਨਾ ਸ਼ੁਰੂ ਕਰ ਦਿੱਤਾ। ਸਿੱਖ ਗੁਰੀਲਾ ਜੰਗ ਲੜਦੇ ਰਹੇ ਔਰ ਵੈਰੀ ਦੇ ਉੱਤੇ ਟੁੱਟ ਕੇ ਪੈਂਦੇ ਰਹੇ ਸਮਾਂ ਸਮਾਂ ਤਾੜ ਕੇ। ਪਰ ਇਤਿਹਾਸ ਕਹਿੰਦਾ ਮਾਰਚ ਤੋਂ ਲੈ ਕੇ ਮਈ ਮਹੀਨੇ ਤੱਕ ਇਹ ਜੰਗ ਚੱਲਦੀ ਏ। ਔਰ ਵਿਦਵਾਨ ਲਿਖਦੇ ਨੇ, ਲਖਪਤ ਰਾਏ ਨੇ ਜਦੋਂ ਕਾਹਨੂਵਾਲ ਦੀ ਛੰਭ ਨੂੰ ਹਰ ਪਾਸਿਓਂ ਘੇਰ ਲਿਆ, ਇੱਕ ਪਾਸੇ ਪਹਾੜੀਆਂ ਨੇ ਬਸੋਲੀ ਦੀਆਂ ਉੱਚੀਆਂ, ਇੱਕ ਪਾਸੇ ਵਿਆਸਾ ਦਰਿਆ ਚੜਿਆ ਹੋਇਆ। ਸਿੰਘ ਸੂਰਮਿਆਂ ਦਾ ਇੱਕ ਇਸ ਦੇ ਨਾਲ ਰਣਨੀਤੀ ਐਸੀ ਵੀ ਸੀ ਕਿ ਜੰਗ ਵੀ ਲੜਨੀ ਹੈ, ਜੰਗ ਲੜ ਕੇ ਕਾਹਨੂਵਾਲ ਦੀ ਛੰਭ ਵਿੱਚੋਂ ਨਿਕਲਣਾ ਵੀ ਜ਼ਰੂਰੀ ਹੈ। ਸਿੱਖ ਯੋਧਿਆਂ ਨੇ ਤਹੱਈਆ ਕੀਤਾ ਸੀ, ਦੁਸ਼ਮਣ ਦੇ ਨਾਲ ਟੱਕਰ ਲਵਾਂਗੇ, ਇਸ ਤਰ੍ਹਾਂ ਨਹੀਂ ਭੱਜਣਾ, ਦੁਸ਼ਮਣ ਦੇ ਨਾਲ ਟਕਰਾਵਾਂਗੇ, ਪਰ ਯਾਦ ਰੱਖਣਾ ਨਾਲ ਦੀ ਨਾਲ ਇਸ ਛੰਭ ਦੇ ਵਿੱਚੋਂ ਨਿਕਲਣ ਦਾ ਯਤਨ ਵੀ ਕਰਨਾ, ਅਗਾਂਹ ਵੀ ਵਧਣਾ ਹੈ, ਬਚਾਅ ਵੀ ਕਰਨਾ ਹੈ। ਔਰ ਇਤਿਹਾਸ ਕਹਿੰਦਾ ਸਿੱਖ ਯੋਧੇ ਲੜਦੇ ਵੀ ਸਨ ਤੇ ਨਿਕਲਣ ਦਾ ਯਤਨ ਵੀ ਕਰਦੇ ਸਨ। ਇੱਧਰ ਲਖਪਤ ਰਾਏ ਨੇ ਚਾਰ ਚੁਫੇਰਾ ਘੇਰ ਲਿਆ ਔਰ ਉੱਥੋਂ ਦੇ ਪਹਾੜੀਏ ਵੀ ਲਖਪਤ ਰਾਏ ਦੇ ਨਾਲ ਮਿਲ ਗਏ। ਸਿੱਖ ਯੋਧੇ ਜਦੋਂ ਪਹਾੜੀ ਚੜ੍ਹਨ ਲੱਗੇ, ਕੁਝ ਯੋਧੇ ਉੱਪਰੋਂ ਪਹਾੜੀ ਹਮਲਾਵਰ ਹੋ ਗਏ। ਇਹਨਾਂ ਨੇ ਕਰਕੇ ਤੇਗਾਂ ਬੇਮਿਆਨੀਆਂ ਪਹਾੜੀਆਂ ਦੇ ਉੱਤੇ ਦੁਸ਼ਮਣ ਦੇ ਉੱਤੇ ਕਿਵੇਂ ਹਮਲਾ ਕੀਤਾ, ਉਸ ਵਕਤ ਦੀਆਂ ਲਾਈਨਾਂ ਜਥੇ ਦੀ ਜ਼ਬਾਨੀ।
ਹੋ ਚੜ੍ਹੋ ਸਿੰਘ ਪਹਾੜ ਤੇ ਬਲ ਸਾਰਾ ਲਾ ਕੇ, ਹੋ ਚੜੇ ਜੋ ਸਿੰਘ ਪਹਾੜ ਤੇ ਬਲ ਸਾਰਾ ਲਾ ਕੇ, ਉਹਨਾਂ ਉੱਤੇ ਪਹਾੜੀਏ ਝੱਟ ਟੁੱਟੇ ਆ ਕੇ, ਉਹਨਾਂ ਉੱਤੇ ਪਹਾੜੀਏ ਝੱਟ ਟੁੱਟੇ ਆ ਕੇ। ਹੋਏ ਉਹਨਾਂ ਉੱਤੇ ਪਹਾੜੀਏ ਝੱਟ ਟੁੱਟੇ ਆ ਕੇ, ਬਈ ਤੇਗ ਬਹਾਦਰ ਗੁਰੂ ਦੇ ਉਪਕਾਰ ਭੁਲਾ ਕੇ, ਹੋ ਤੇਗ ਬਹਾਦਰ ਗੁਰੂ ਦੇ ਉਪਕਾਰ ਭੁਲਾ ਕੇ। ਤੇਗ ਬਹਾਦਰ ਗੁਰੂ ਦੇ ਉਪਕਾਰ ਭੁਲਾ ਕੇ, ਬਈ ਤੇਗ ਬਹਾਦਰ ਗੁਰੂ ਦੇ ਉਪਕਾਰ ਭੁਲਾ ਕੇ, ਹੋ ਮਾਰਨ ਆਏ ਪੰਥ ਨੂੰ ਹਥਿਆਰ ਉਠਾ ਕੇ, ਬਈ ਮਾਰਨ ਆਏ ਪੰਥ ਨੂੰ ਹਥਿਆਰ ਉਠਾ ਕੇ। ਹੋ ਮਾਰਨ ਆਏ ਪੰਥ ਨੂੰ ਹਥਿਆਰ ਉਠਾ ਕੇ, ਮਾਰਨ ਆਏ, ਹੋ ਮਾਰਨ ਆਏ ਪੰਥ ਨੂੰ ਹਥਿਆਰ ਉਠਾ ਕੇ, ਹੋ ਸਿੰਘਾਂ ਨੇ ਵੀ ਧੂੜੀਆਂ ਅਲਗ ਜਾ ਕੇ, ਬਈ ਸਿੰਘਾਂ ਨੇ ਵੀ ਧੂੜੀਆਂ ਅਕਾਲ ਜਾ ਕੇ।
ਹੋ ਸਿੰਘਾਂ ਨੇ ਵੀ ਧੂਣੀਆਂ ਕਾਲ ਗੁਜਾ ਕੇ, ਬਈ ਸਿੰਘਾਂ ਨੇ ਵੀ ਧੂਲੀਆਂ ਕਾਲ ਗੁਜਾ ਕੇ, ਹੋ ਡਿੱਗੇ ਕਈ ਸੂਰਮੇ ਰਣ ਪ੍ਰਾਣ ਗੁਆ ਕੇ, ਬਈ ਡਿੱਗੇ ਕਈ ਸੂਰਮੇ ਰਣ ਪ੍ਰਾਣ ਗੁਆ ਕੇ। ਹੋ ਡਿੱਗੇ ਕਈ ਸੂਰਮੇ ਰਣ ਪ੍ਰਾਣ ਗੁਆ ਕੇ, ਹੋ ਹੀਰਿਆਂ ਵਰਗੇ ਗੱਭਰੂ ਕਈ ਭੇਟ ਚੜਾ ਕੇ, ਬਈ ਹੀਰਿਆਂ ਵਰਗੇ ਗੱਭਰੂ ਕਈ ਭੇਟ ਚੜਾ ਕੇ। ਹੀਰਿਆਂ ਵਰਗੇ ਗੱਭਰੂ ਕਈ ਭੇਟ ਚੜਾ ਕੇ, ਬਈ ਹੀਰਿਆਂ ਵਰਗੇ ਗੱਭਰੂ ਕਈ ਭੇਟ ਚੜਾ ਕੇ, ਹੋ ਅੰਤ ਪਹਾੜੀ ਮੱਲ ਲਈ ਸਿੰਘਾਂ ਨੇ ਜਾ ਕੇ, ਬਈ ਅੰਤ ਪਹਾੜੀ ਮੱਲ ਲਈ ਸਿੰਘਾਂ ਨੇ ਜਾ ਕੇ। ਹੋ
ਸਿੱਖ ਯੋਧੇ ਪਹਾੜੀ ਵੱਲ ਚੜ੍ਹਨ ਲੱਗੇ। ਜਦੋਂ ਜੰਗਲ ਦੇ ਵਿੱਚ ਚਾਰ ਚੁਫੇਰਾ ਘਿਰਿਆ, ਲਖਪਤ ਰਾਏ ਦੀ ਫੌਜ ਹਰਲ ਹਰਲ ਕਰਦੀ ਘੁੰਮਦੀ ਸੀ। ਉੱਪਰੋਂ ਪਹਾੜੀਆਂ ਨੇ ਹਮਲਾ ਕੀਤਾ। ਸਿੱਖ ਯੋਧਿਆਂ ਨੇ ਡਟ ਕੇ ਮੁਕਾਬਲਾ ਕੀਤਾ। ਸੈਂਕੜਿਆਂ ਨੂੰ ਮੌਤ ਦੀ ਘਾਟ ਉਤਾਰਦੇ ਪਹਾੜੀ ਚੜ੍ਹ ਜਾਂਦੇ ਨੇ। ਇਤਿਹਾਸ ਕਹਿੰਦਾ ਇਹਦੇ ਵਿੱਚ ਸਿੱਖ ਸਰਦਾਰ ਕਿਹੜੇ ਨੇ? ਜੱਸਾ ਸਿੰਘ ਆਹਲੂਵਾਲੀਆ, ਅਗਰ ਸਿੰਘ ਵਰਗੇ, ਸਰਦਾਰ ਚੜ੍ਹਤ ਸਿੰਘ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਦਾਦਾ, ਔਰ ਸਰਦਾਰ ਨਵਾਬ ਕਪੂਰ ਸਿੰਘ ਵਰਗੇ ਯੋਧੇ।
ਔਰ ਸੁੱਖਾ ਸਿੰਘ ਮਾੜੀ ਕੰਬੋਕੀ ਵਾਲਾ, ਇਹ ਮਹਾਨ ਯੋਧੇ ਸ਼ਾਮਲ ਨੇ। ਸਿੱਖ ਯੋਧਿਆਂ ਨੇ ਡਟ ਕੇ ਤੇਗਾਂ ਵਾਹੀਆਂ, ਪਰ ਲਖਪਤ ਰਾਏ ਨੇ ਤਹੱਈਆ ਕੀਤਾ ਕਿ ਜਾਣ ਨਹੀਂ ਦਿਆਂਗਾ ਇਸ ਜੰਗਲ ਦੇ ਵਿੱਚੋਂ। ਇਸ ਕਾਹਨੂੰਵਾਨ ਦੀ ਛੰਭ ਵਿੱਚ ਅੱਜ ਇਹਨਾਂ ਯੋਧਿਆਂ ਦਾ, ਇਹਨਾਂ ਸਿੱਖਾਂ ਦਾ ਅੰਤ ਕਰ ਦਿਆਂਗਾ। ਇਤਿਹਾਸ ਕਹਿੰਦਾ ਸਿੱਖ ਯੋਧਿਆਂ ਨੇ ਵੀ ਤਹੱਈਆ ਕੀਤਾ, ਦੁਸ਼ਮਣ ਦੇ ਨਾਲ ਲੜਾਂਗੇ, ਪਰ ਨਾਲ ਦੀ ਨਾਲ ਕੁਝ ਜਥਿਆਂ ਨੇ ਇਸ ਛੰਭ ਦੇ ਵਿੱਚੋਂ ਨਿਕਲਣਾ ਵੀ ਜ਼ਰੂਰੀ ਹੈ। ਔਰ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਲਖਪਤ ਰਾਏ ਦਾ ਪੁੱਤਰ ਸੀ ਹਰਭਜ ਰਾਏ। ਇਹ ਚੜ੍ਹ ਚੜ੍ਹ ਕੇ ਸਿੱਖ ਯੋਧਿਆਂ ਤੇ ਆਉਂਦਾ, ਪਰ ਸਿੱਖ ਯੋਧਿਆਂ ਦੀ ਤੇਗ ਦੀ ਭੇਟ ਚੜ੍ਹ ਗਿਆ। ਜਦੋਂ ਮੌਤ ਦੀ ਘਾਟ ਉਤਰਿਆ, ਲਖਪਤ ਰਾਏ ਅੱਗ ਬਰੋਲਾ ਉੱਠਿਆ। ਇਹਦਾ ਇਹਨੇ ਆਪਣਾ ਪੁੱਤ ਮਰਦਾ ਵੇਖਿਆ ਔਰ ਲਖਪਤ ਰਾਏ ਦੇ ਪੁੱਤਰ ਦੀ ਅਜੇ ਮੌਤ ਹੋਈ ਏ। ਦੂਜੇ ਬੰਨੇ ਕਹਿੰਦੇ ਨੇ ਸਿੱਖ ਯੋਧਿਆਂ ਨੇ ਯਹੀਆ ਖਾਨ, ਜਿਹੜਾ ਲਾਹੌਰ ਦਾ ਗਵਰਨਰ ਸੀ, ਇਹਦਾ ਪੁੱਤਰ ਸੀ ਨਾਹਰ ਖਾਂ, ਚੜ੍ਹ ਚੜ੍ਹ ਕੇ ਜਾਂਦਾ ਸੀ, ਸਿੱਖ ਯੋਧਿਆਂ ਨੇ ਤਲਵਾਰ ਦੀ ਭੇਟ ਚੜ੍ਹਾ ਦਿੱਤਾ। ਦੋਨਾਂ ਨੂੰ ਮਰਦਾ ਤੱਕਿਆ, ਲਖਪਤ ਰਾਏ ਅੱਗ ਬਰੋਲਾ ਹੋ ਉੱਠਿਆ। ਇਹਨੇ ਆਖਿਆ, ਓਏ ਜੰਗਲ ਨੂੰ ਅੱਗ ਲਾ ਦਿਓ, ਸਿੱਖ ਯੋਧੇ ਨਿਕਲ ਕੇ ਨਾ ਜਾਣ ਇਸ ਜੰਗਲ ਦੇ ਵਿੱਚੋਂ। ਇਹਨੇ ਜੰਗਲ ਨੂੰ ਅੱਗ ਲਾ ਦਿੱਤੀ। ਇੱਧਰ ਬਿਆਸਾ ਦਰਿਆ ਚੜ੍ਹਿਆ ਹੋਇਆ ਸੀ ਔਰ ਡੱਲੇ ਵਾਲੀਏ ਸਰਦਾਰਾਂ ਨੇ ਘੋੜੇ ਬਿਆਸਾ ਦਰਿਆ ਦੇ ਵਿੱਚ ਸਭ ਤੋਂ ਪਹਿਲਾਂ ਠੱਲੇ। ਜਦੋਂ ਘੋੜੇ ਠੱਲਦੇ ਨੇ ਔਰ ਬਿਆਸਾ ਦਰਿਆ ਇੰਨਾ ਭਰਿਆ ਪਿਆ ਸੀ, ਘੋੜਿਆਂ ਸਮੇਤ ਅਸਲ ਵਿੱਚ ਡੱਲੇ ਵਾਲੀਏ ਸਰਦਾਰ, ਜਿਨ੍ਹਾਂ ਵਿੱਚ ਗੁਰਦਿਆਲ ਸਿੰਘ ਵਰਗੇ ਯੋਧੇ ਸਨ, ਉਹਨਾਂ ਦਾ ਪਤਾ ਨਾ ਲੱਗਿਆ ਔਰ ਇਸ ਦਰਿਆ ਦੇ ਵਿੱਚ ਰੁੜ੍ਹ ਜਾਂਦੇ ਨੇ। ਸਿੱਖ ਯੋਧੇ ਇੱਧਰ ਤੇਗਾਂ ਵਾਹ ਰਹੇ ਨੇ। ਸਰਦਾਰ ਚੜ੍ਹਤ ਸਿੰਘ ਵਰਗੇ ਯੋਧਿਆਂ ਨੇ ਆਖਿਆ, ਯੋਧਿਓ, ਇਸ ਕਾਹਨੂੰਵਾਨ ਦੀ ਛੰਭ ਵਿੱਚੋਂ ਨਿਕਲਣਾ ਵੀ ਹੈ, ਦੁਸ਼ਮਣ ਦੇ ਨਾਲ ਟਕਰਾਵਾਂਗੇ। ਲਖਪਤ ਰਾਏ ਅੱਗ ਬਰੋਲਾ ਹੋਇਆ, ਇਹਨੇ ਜੰਗਲ ਨੂੰ ਅੱਗ ਲਾ ਦਿੱਤੀ। ਇੱਕ ਪਾਸੇ ਦਰਿਆ ਏ, ਇੱਕ ਪਾਸੇ ਪਹਾੜੀਏ ਟੁੱਟ ਪੈਂਦੇ ਨੇ। ਸਿੱਖ ਯੋਧਿਆਂ ਨੇ, ਬਚਦੇ ਯੋਧਿਆਂ ਨੇ ਤੁਰੰਤ ਫੈਸਲਾ ਲਿਆ। ਇਹ ਕਹਿੰਦੇ ਦੁਸ਼ਮਣ ਦੇ ਨਾਲ ਹੱਥੋਂ ਹੱਥੀ ਲੜਾਈ ਕਰੋ ਔਰ ਜਿੰਨੇ ਸ਼ਹੀਦ ਹੁੰਦੇ ਨੇ ਹੋ ਜਾਵਾਂਗੇ, ਪਰ ਜਿਹੜੇ ਬਚ ਕੇ ਨਿਕਲ ਸਕਦੇ ਨੇ ਉਹ ਨਿਕਲ ਜਾਣ। ਸਿੱਖ ਯੋਧਿਆਂ ਨੇ ਧੂ ਕੇ ਤੇਗਾਂ ਦੁਸ਼ਮਣ ਤੇ ਮਾਰੂ ਹੱਲਾ ਭਰਾਵਾਈ ਆਓ ਕੀਤਾ।
ਜਦੋਂ ਵੇਖਿਆ ਸਿੰਘਾਂ ਨੇ ਚਾਰਾ ਹੋਰ ਨਾ, ਜਦੋਂ ਵੇਖਿਆ ਸਿੰਘਾਂ ਨੇ ਚਾਰਾ ਹੋਰ ਨਾ, ਦਿੱਤੀ ਚੋਟ ਧੌਂਸਿਆਂ ਤੇ ਮਾਰ। ਉਹ ਅੱਜ ਨਿੱਤ ਦਾ ਕਲੇਸ਼ ਸਿੰਘੋ ਮੁੱਕ ਜੇ। ਉਹ ਅੱਜ ਨਿੱਤ ਦਾ ਕਲੇਸ਼ ਸਿੰਘੋ ਮੁੱਕ ਜੇ। ਸੁੱਖਾ ਸਿੰਘ ਨੇ ਕਿਹਾ ਲਲਕਾਰ। ਉਹ ਜੋਸ਼ ਵਿੱਚ ਸਿੰਘਾਂ ਧੂਲੀਆਂ ਭਗੌਤੀਆਂ। ਜੋਸ਼ ਵਿੱਚ ਸਿੰਘਾਂ ਧੂਲੀਆਂ ਭਗੌਤੀਆਂ, ਨਾਰੇ ਲਾਏ ਕਰਤਾਰ ਕਰਤਾਰ। ਹੋ ਘੇਰੇ ਆਏ ਦਾ ਸਿੰਘ ਪੈ ਗਏ ਟੁੱਟ ਕੇ। ਘੇਰੇ ਵਿੱਚ ਆਏ ਸ਼ੇਰਾਂ ਵਾਂਗ ਟੁੱਟ ਪਏ, ਦਿਲ ਮਾਰ ਮਾਰਨ ਦੀ ਧਾਰ। ਉਹ ਤੇਗਾਂ ਖਾਲਸੇ ਨੇ ਖੂਨ ਵਿੱਚ ਧੋਤੀਆਂ। ਤੇਗਾਂ ਖਾਲਸੇ ਨੇ ਖੂਨ ਵਿੱਚ ਧੋਤੀਆਂ, ਹੋਈਆਂ ਕੱਢਾਂ ਦੇ ਸਰੀਰ ਵਿੱਚੋਂ ਪਾਰ। ਉਹ ਸਾਰੇ ਮੱਚ ਗਿਆ ਕਾਨ ਲਹੂ ਮਿੱਚਦਾ। ਅਤੇ ਲੋਥਾਂ ਵਾਲੇ ਲੋਥ ਗਏ ਕਾਰ। ਉਹ ਸਾਰੇ ਮੱਚ ਗਏ ਕਾਨ ਲਹੂ ਮਿੱਚਦਾ। ਅਤੇ ਤੋਥਾਂ ਵਾਲੇ ਲੋਥ ਗਏ ਸਰਕਾਰ। ਉਹ ਕੁਝ ਥੋੜਿਆਂ ਨੇ ਹੋ ਮੇਰੀ ਦਾਦ ਓਏ, ਕੁਝ ਥੋੜਿਆਂ ਨੇ ਸੀਨੇ ਵਿੱਚ ਪਾਥੀਆਂ, ਉਹ ਚੱਲੇ ਬਹੁਤਿਆਂ ਨੇ ਕੰਡ ਉੱਤੇ ਵਾਰ।
ਪੈ ਗਈ ਜਾਨ ਦੀ ਸ਼ਿਕਾਰੀਆਂ ਨੂੰ ਸੀਤਲਾ, ਜਾਨ ਦੀ ਸ਼ਿਕਾਰੀਆਂ ਨੂੰ ਸੀਤਲਾ, ਓ ਸਿੰਘਾਂ ਸੀ ਕਰਨ ਸ਼ਿਕਾਰ। ਯਾਦ ਰੱਬਾ ਜੱਗ ਰਹਿੰਦੀਆਂ ਮਰਦਾਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਮਰਦਾਂ ਤੇਰੀਆਂ। ਹਾਂ ਜੀ ਹਾਂ, ਵਾਰਾਂ ਤੁਰੀਆਂ ਜਾ ਹਾਂ।
ਸਿੱਖ ਯੋਧਿਆਂ ਨੇ ਲਖਪਤ ਰਾਏ ਜਦੋਂ ਚੜ੍ਹ ਕੇ ਆਇਆ, ਅੱਗ ਵਰੋਲਾ ਉੱਠਿਆ, ਸਿੱਖ ਯੋਧਿਆਂ ਨੇ ਵੀ ਤਹੱਈਆ ਕਰ ਲਿਆ ਔਰ ਇਹਦੇ ਨਾਲ ਦੋ ਹੱਥ ਕਰੀਏ। ਆਹਮੋ ਸਾਹਮਣੇ ਦੀ ਲੜਾਈ ਵਿੱਚ ਗਹਿ ਗਿੱਚ ਜੰਗ ਹੋਈ, ਜਿਹਦੇ ਵਿੱਚ ਹਜ਼ਾਰਾਂ ਸਿੱਖ ਯੋਧਿਆਂ ਦੀਆਂ ਸ਼ਹਾਦਤਾਂ ਹੋਈਆਂ। ਦੁਸ਼ਮਣ ਦਲ ਵੀ ਮੌਤ ਦੀ ਘਾਟ ਉਤਰਦਾ ਜਾਂਦਾ ਹੈ। ਇਤਿਹਾਸ ਕਹਿੰਦਾ ਕਾਹਨੂੰਵਾਨ ਦੀ ਛੰਭ ਵਿੱਚ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਰਤਨ ਸਿੰਘ ਭੰਗੂ ਲਿਖਦਾ ਹੈ ਕਿ ਸੱਤ ਹਜ਼ਾਰ ਸਿੱਖ ਯੋਧਿਆਂ ਦੀਆਂ ਸ਼ਹਾਦਤਾਂ ਉੱਥੇ ਹੋ ਜਾਂਦੀਆਂ ਨੇ ਔਰ ਲਖਪਤ ਰਾਏ ਦੇ ਹੱਥ ਲੱਗਦਾ ਤਿੰਨ ਹਜ਼ਾਰ ਸਿੱਖ ਯੋਧਾ ਇਹਦੇ ਹੱਥ ਲੱਗਦਾ। ਉਹਨਾਂ ਨੂੰ ਜ਼ੰਜੀਰਾਂ ਵਿੱਚ ਜਕੜ ਕੇ ਲਾਹੌਰ ਲਿਆਂਦਾ ਜਾਂਦਾ ਹੈ। ਨਖਾਸ ਚੌਕ ਵਿੱਚ ਇਹਨਾਂ ਤਿੰਨ ਹਜ਼ਾਰ ਸਿੱਖ ਯੋਧਿਆਂ ਨੂੰ ਫਿਰ ਕਤਲ ਕਰ ਦਿੱਤਾ ਜਾਂਦਾ ਹੈ। ਸ਼ਹਾਦਤਾਂ ਦੇ ਜਾਮ ਪੀ ਜਾਂਦੇ ਨੇ ਔਰ ਦਸ ਹਜ਼ਾਰ ਦੇ ਨੇੜੇ ਗਿਣਤੀ ਹੈ ਸਿੱਖ ਯੋਧਿਆਂ ਦੀ ਜਿਹੜੇ ਛੋਟੇ ਘੱਲੂਘਾਰੇ ਵਿੱਚ ਸ਼ਹਾਦਤ ਦਾ ਜਾਮ ਪੀਂਦੇ ਨੇ। ਪਰ ਸਿੱਖ ਯੋਧਿਆਂ ਨੇ ਧਰਮ ਦੀ ਖਾਤਰ ਕੌਮ ਦੇ ਲਈ ਹੱਸ ਹੱਸ ਕੇ ਜਾਨਾਂ ਵਾਰੀਆਂ ਔਰ ਛੋਟਾ ਘੱਲੂਘਾਰਾ, ਫਿਰ ਵੱਡਾ ਘੱਲੂਘਾਰਾ। ਅਸਲ ਵਿੱਚ ਸਿੱਖ ਕੌਮ ਦੇ ਉੱਤੇ ਬੜੇ ਘੱਲੂਘਾਰੇ ਹੋਏ, ਪਰ ਸਿੱਖ ਯੋਧਿਆਂ ਨੇ ਕੌਮ ਦੇ ਲਈ, ਧਰਮ ਦੇ ਲਈ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਹਿਮਤ ਸਦਕਾ ਕਤਰਾ ਕਤਰਾ ਖੂਨ ਦਾ ਵਹਾ ਦਿੱਤਾ। ਕੌਮਾਂ ਦੇ ਉੱਤੇ ਬਹਾਰਾਂ ਅਸਲ ਵਿੱਚ ਸ਼ਹਾਦਤਾਂ ਦੇ ਕੇ ਹੀ ਆਉਂਦੀਆਂ ਨੇ। ਕਿਸੇ ਨੇ ਸੱਚ ਲਿਖਿਆ, ਬਿਰਥਾ ਖੂਨ ਸ਼ਹੀਦਾਂ ਦਾ ਨਹੀਂ ਜਾਂਦਾ, ਜਿੱਥੇ ਡੁੱਲਦਾ ਯੁੱਗ ਪਲਟਾ ਦੇਵੇ। ਇਹ ਖੂਨ ਬਰੂਦ ਦੀ ਚਿਣਗ ਬਣ ਕੇ ਹਿਰਦੇ ਜਜ਼ਬਿਆਂ ਦੇ ਭਾਂਬੜ ਲਾ ਦੇਵੇ। ਇਹ ਚੜ੍ਹੇ ਤੂਫਾਨਾਂ ਨੂੰ ਸ਼ਾਂਤ ਕਰਦਾ ਕਿਧਰੇ ਭੁੰਚਾਲ ਲਿਆ ਦੇਵੇ। ਇਹ ਖੂਨ ਮਨੁੱਖਤਾ ਲਈ ਬਣੇ ਟੀਕਾ, ਮੁਰਦਾ ਕੌਮਾਂ ਵਿੱਚ ਜ਼ਿੰਦਗੀ ਪਾ ਦੇਵੇ। ਸ਼ਹੀਦਾਂ ਦੇ ਡੁੱਲ੍ਹੇ ਖੂਨ ਦੇ ਨਾਲ ਬਹਾਰਾਂ ਹੁੰਦੀਆਂ ਨੇ।
ਇੱਥੇ ਜੋ ਆਇਆ ਉਸਨੇ ਕੂਚ ਕੀਤਾ, ਹੋ ਚੱਲ ਸ਼ੁਰੂ ਤੋਂ ਇਸ ਜੱਗ ਦੇ ਨੇ। ਇਹ ਜਗਤ ਸਰਾਂ ਮੁਸਾਫਰਾਂ ਦੀ, ਹੋ ਜਿਵੇਂ ਵਹਿਣ ਦਰਿਆਵਾਂ ਦੇ ਵਗਦੇ ਨੇ, ਸੇਵਾ ਦੇਸ਼ ਤੇ ਕੌਮ ਦੀ ਕਰਨ ਵਾਲੇ ਹੋ ਤਾਰੇ ਬਣ ਆਕਾਸ਼ ਤੇ ਜਗਦੇ ਨੇ। ਜਿੱਥੇ ਖੂਨ ਸ਼ਹੀਦਾਂ ਦਾ ਡੁੱਲ ਜਾਂਦਾ, ਹੋ ਮੇਲੇ ਉਸ ਥਾਂ ਤੇ ਸਦਾ ਲੱਗਦੇ ਨੇ।
ਇਹ ਸੀ ਛੋਟਾ ਘੱਲੂਘਾਰਾ ਜਿਹੜਾ ਕਾਹਨੂੰਵਾਨ ਦੀ ਛੰਭ ਵਿੱਚ ਵਰਤਿਆ ਇਸੇ ਜੇਠ ਮਹੀਨੇ ਵਿੱਚ ਸੰਨ ਸਤਾਰਾਂ ਸੌ ਛਿਆਲੀ ਵਿੱਚ। ਉਹਨਾਂ ਕੌਮ ਦੇ ਮਹਾਨ ਸ਼ਹੀਦਾਂ ਨੂੰ ਕੋਟਾਨ ਕੋਟਾਨ ਵਾਰ ਪ੍ਰਣਾਮ ਹੈ। ਭੁੱਲ ਚੁੱਕ ਦੀ ਖਿਮਾ, ਪਾਓ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।